ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ ਵਿੱਚ। ਆਸ ਕਰਦੀ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਵਾਂ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਾਕੀ ਭੈਣ ਭਰਾ ਸਾਡੀ ਵੀਡੀਓ ਦੇਖ ਲੈਂਦੇ ਆ ਤੇ ਕਮੈਂਟ ਨਹੀਂ ਕਰਦੇ ਆ ਤੇ ਨਾ ਹੀ ਸਾਡੀ ਵੀਡੀਓ ਨੂੰ ਲਾਈਕ ਕਰਦੇ ਆ। ਤੇ ਤੁਸੀਂ ਪਲੀਜ਼ ਲਾਈਕ ਵੀ ਕਰ ਦਿਆ ਕਰੋ। ਤੁਹਾਡਾ ਇੱਕ ਲਾਈਕ ਇੱਕ ਇੱਕ ਸਕਿੰਟ ਵੀ ਨਹੀਂ ਲੱਗਦਾ ਔਰ ਸਾਡਾ ਇਹਦੇ ਨਾਲ ਕਿੰਨਾ ਪਤਾ ਹੌਸਲਾ ਵੱਧ ਜਾਂਦਾ ਵਾ। ਸਾਨੂੰ ਚੰਗਾ ਲੱਗਦਾ ਵਾ ਜਦੋਂ ਤੁਸੀਂ ਲਾਈਕ ਕਰਦੇ ਆ, ਜਦੋਂ ਤੁਸੀਂ ਕਮੈਂਟ ਕਰਦੇ ਆ। ਤੇ ਨਾਲੇ ਤੁਸੀਂ ਵੀਡੀਓ ਪੂਰੀ ਐਂਡ ਤੱਕ ਜ਼ਰੂਰ ਦੇਖਿਆ ਕਰੋ। ਨਾਲੇ ਜੇ ਤੁਸੀਂ ਸਾਡੀ ਵੀਡੀਓ ਦੇਖਦੇ ਆ ਤੇ ਪਲੀਜ਼ 2 ਸਕਿੰਟ ਕੱਢ ਕੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਚਲੋ ਬਈ, ਅੱਜ ਆਪਾਂ ਲੱਗੇ ਹਾਂ ਲਸਣ ਦਾ ਅਚਾਰ ਬਣਾਉਣ ਤੇ ਆਪਾਂ ਪਹਿਲਾਂ ਵੀ ਤੁਹਾਡੇ ਨਾਲ ਰੈਸਪੀ ਸ਼ੇਅਰ ਕੀਤੀ ਆ, ਅੱਜ ਨਵੇਂ ਤਰੀਕੇ ਨਾਲ। ਅੱਧਾ ਕਿਲੋ ਲਸਣ ਲੈ ਲਿਆ ਆਪਾਂ ਛਿੱਲ ਕੇ। ਲਸਣ ਛਿੱਲਣ ਤੋਂ ਪਹਿਲਾਂ ਰਾਤ ਭਰ ਆਪਾਂ ਨੂੰ ਇੱਕ ਪਾਣੀ 'ਚ ਭਿਓ ਦੇਣਾ ਇੱਕ ਰਾਤ ਲਈ। ਉਸ ਤੋਂ ਬਾਅਦ ਆਪਾਂ ਲਿਆ ਵਾ ਸਰ੍ਹੋਂ ਦਾ ਤੇਲ ਸਾੜ ਕੇ। ਦੋ ਮਿਰਚਾਂ ਦੇ ਆਪਾਂ ਛੋਟੇ ਜਿਹੜੇ ਚਮਚ ਲੈ ਲਿਆ, ਘਰ ਦੀ ਪੀਸੀ ਲਾਲ ਮਿਰਚ ਲੈ ਲਈ, ਲੂਣ ਸਵਾਦ ਅਨੁਸਾਰ ਲੈ ਲਿਆ, ਥੋੜ੍ਹਾ ਜਿਹਾ ਆਪਾਂ ਮਗਰੇਲਾ ਲਿਆ ਤੇ ਕਾਲੀ ਮਿਰਚ ਆਪਾਂ ਲਈ ਇੱਕ ਚਮਚ, ਮੇਥੀ ਦਾਣਾ ਆਪਾਂ ਲਿਆ ਵੱਡਾ ਚਮਚ, ਸੌਂਫ ਲਈ ਵੱਡਾ ਚਮਚ, ਪੀਲੀ ਸਰ੍ਹੋਂ ਆਪਾਂ ਲਈ 2.5 ਚਮਚੇ। ਔਰ ਇਹਦੇ ਵਿੱਚ ਦੋ ਚੀਜ਼ਾਂ ਆਪਾਂ ਹੋਰ ਐਡ ਕਰਾਂਗੇ, ਇੱਕ ਥੋੜ੍ਹੀ ਜਿਹੀ ਹਲਦੀ, ਥੋੜ੍ਹਾ ਜਿਹਾ ਵਿਨੀਗਰ। ਸਾਰੇ ਮਸਾਲਿਆਂ ਨੂੰ ਮੈਂ ਚੰਗੀ ਤਰ੍ਹਾਂ ਹਲਕਾ ਦਰਦਰਾ ਪੀਸ ਲਿਆ, ਸਿਰਫ ਮਗਰੇਲਾ ਨਹੀਂ ਪੀਸਿਆ ਵਾ, ਉਹਨੂੰ ਆਪਾਂ ਇਸ ਤਰ੍ਹਾਂ ਹੀ ਪਾਵਾਂਗੇ, ਠੀਕ ਹੈ। ਔਰ ਮਸਾਲਾ ਚੰਗੀ ਤਰ੍ਹਾਂ ਆਪਾਂ ਅਚਾਰ ਦੇ ਵਿੱਚ ਪਾਉਣ ਤੋਂ ਬਾਅਦ ਥੋੜ੍ਹਾ ਥੋੜ੍ਹਾ ਇਹਦੇ ਵਿੱਚ ਜਿਹੜਾ ਵਾ ਤੇਲ ਪਾਵਾਂਗੇ ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਾਂਗੇ, ਕਿਉਂਕਿ ਤੇਲ ਆਪਾਂ ਪਹਿਲਾਂ ਜ਼ਿਆਦਾ ਨਹੀਂ ਪਾਉਣਾ ਵਾ। ਜ਼ਿਆਦਾ ਤੇਲ ਪਹਿਲਾਂ ਪਾਉਣ ਦੇ ਨਾਲ ਨਾ ਮਸਾਲਾ ਥੱਲੇ ਜਾ ਕੇ ਬਹਿ ਜਾਂਦਾ ਵਾ, ਅਚਾਰ ਦੇ ਉੱਤੇ ਨਹੀਂ ਲੱਗਦਾ ਵਾ। ਜਿਹੜੇ ਭੈਣ ਭਰਾਵਾਂ ਨੂੰ ਕੱਚਾ ਲਸਣ ਖਾਣਾ ਡਾਕਟਰਾਂ ਨੇ ਦੱਸਿਆ ਵਾ ਜਾਂ ਜਿਹੜਿਆਂ ਨੂੰ ਕਹਿੰਦੇ ਕਿ ਕੱਚਾ ਲਸਣ ਖਾਓ, ਕਈ ਤੇ ਭੈਣ ਭਰਾ ਅਣਗਹਿਲੀ ਚੱਲਦਿਆਂ ਨਹੀਂ ਖਾਂਦੇ, ਕਹਿ ਦਿੰਦੇ ਵੀ ਸਵੇਰੇ ਛਿੱਲਣਾ ਪਊਗਾ, ਫਿਰ ਮੂੰਹ 'ਚੋਂ ਬਾਸ ਬੋ ਆਉਂਦੀ ਆ, ਤਾਂ ਕਰਕੇ। ਪਰ ਜੇ ਤੁਸੀਂ ਇਸ ਤਰ੍ਹਾਂ ਅਚਾਰ ਬਣਾ ਕੇ ਰੱਖ ਲੈਂਦੇ ਆ ਨਾ, ਤੇ ਤੁਸੀਂ ਬੜੇ ਆਰਾਮ ਨਾਲ ਦੋ ਤਿੰਨ ਕਲੀਆਂ ਅਚਾਰ ਦੀਆਂ ਰੋਟੀ ਦੇ ਨਾਲ ਲੈ ਕੇ ਖਾ ਸਕਦੇ ਆ। ਬਾਕੀ ਇਹ ਅਚਾਰ ਦੇ ਜ਼ਰੂਰ ਨਹੀਂ ਹੁੰਦਾ ਕਿ ਮਤਲਬ ਤੁਸੀਂ ਠੰਡ 'ਚ ਲੈਣਾ, ਤੁਸੀਂ ਗਰਮੀਆਂ 'ਚ ਵੀ ਲੈ ਸਕਦੇ ਆ। ਕਈ ਕਹਿ ਦਿੰਦੇ ਸਾਡਾ ਗਰਮੀ ਖੋਰਾ ਸਰੀਰ ਆ, ਥੋੜ੍ਹੀ ਘੱਟ ਮਾਤਰਾ 'ਚ ਲੈ ਲਓ, ਪਰ ਗਰਮੀਆਂ 'ਚ ਵੀ ਜ਼ਰੂਰ ਲਓ, ਕਿਉਂਕਿ ਇਹ ਅਚਾਰ ਖਾਣ ਦੇ ਨਾਲ ਸਾਨੂੰ ਬੜੀਆਂ ਹੀ ਚੀਜ਼ਾਂ ਦਾ ਫਾਇਦਾ ਹੁੰਦਾ ਵਾ। ਇੱਕ ਤਾਂ ਸਾਡਾ ਖੂਨ ਪਤਲਾ ਹੁੰਦਾ, ਇੱਕ ਸਾਨੂੰ ਜਿਹੜਾ ਸਾਡੇ ਜੋੜਾਂ 'ਚ ਦਰਦ ਹੁੰਦੀ ਵਾਈ ਦੇ ਚੱਲਦਿਆਂ, ਉਹ ਵੀ ਸਾਡੀ ਬਿਲਕੁਲ ਠੀਕ ਹੋ ਜਾਂਦੀ ਆ। ਔਰ ਜਦੋਂ ਆਪਾਂ ਦਵਾਈ ਵੀ ਆਪਾਂ ਖਾਂਦੇ ਹਾਂ, ਗੋਲੀ ਵੀ ਆਪਾਂ ਖਾਂਦੇ ਕਿਸੇ ਚੀਜ਼ ਦੀ, ਤੇ ਉਹਨੂੰ ਚੰਗਾ ਅਸੀਂ ਘਰੇ ਇਸ ਤਰੀਕੇ ਨਾਲ ਅਚਾਰ ਬਣਾ ਕੇ ਆਪਣੀਆਂ ਕਿੰਨੀਆਂ ਬਿਮਾਰੀਆਂ ਆਪਾਂ ਠੀਕ ਕਰ ਸਕਦੇ ਹਾਂ। ਤੇ ਜੇ ਆਪਾਂ ਅੱਜ ਅਚਾਰ ਬਣਾ ਕੇ ਖਾਵਾਂਗੇ ਤੇ ਇਸ ਤਰ੍ਹਾਂ ਫਿਰ ਸਾਡੇ ਬੱਚਿਆਂ ਨੂੰ ਵੀ ਆਦਤ ਹੋਊਗੀ ਕਿ ਇਹ ਜਿਹੜੀਆਂ ਚੀਜ਼ਾਂ ਵੀ ਖਾਣ ਵਾਲੀਆਂ। ਜਦੋਂ ਉਹ ਵੇਖਣਗੇ ਤੇ ਉਹ ਬਣਾਉਣਗੇ, ਤੇ ਬਣਾਉਣਗੇ ਤੇ ਉਹ ਖਾਣਗੇ। ਤੇ ਜੇ ਆਪਾਂ ਖਾਧੀਆਂ ਨਾ ਤਾਂ ਉਹਨਾਂ ਨੇ ਵੇਖਣੀਆਂ ਹੀ ਨਹੀਂ। ਆਉਣ ਵਾਲੇ ਸਮੇਂ ਵਿੱਚ ਤਾਂ ਬੱਚਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੀ ਨਹੀਂ ਹੋਣਾ, ਕਿਉਂਕਿ ਬਾਜ਼ਾਰ ਦੇ ਵਿੱਚੋਂ ਲਸਣ ਅਦਰਕ ਦੇ ਪੇਸਟ ਮਿਲ ਜਾਂਦੇ ਪੀਸੇ ਪਸਾਏ, ਲਓ ਬਈ, ਆਪਣਾ ਤੇ ਇੱਧਰ ਅਚਾਰ ਬਣ ਗਿਆ ਔਰ ਮੈਂ ਇੱਕ ਡੱਬੇ ਦੇ ਵਿੱਚ ਪਾ ਲਿਆ ਵਾ। ਹਜੇ ਇਹਦੇ ਵਿੱਚ ਹੋਰ ਥੋੜ੍ਹਾ ਜਿਹਾ ਅਚਾਰ ਪਊਗਾ ਤੇ ਆਪਾਂ ਫਿਰ ਇਹਦਾ ਕੀ ਕਰਨਾ, ਤੁਹਾਨੂੰ ਮੈਂ ਉਹ ਵੀ ਦੱਸ ਦੂੰਗੀ। ਤੇ ਇੱਥੇ ਮੈਂ ਦੋ ਡੱਬੇ ਭਰੂੰਗੀ, ਪਰ ਮੈਨੂੰ ਲੱਗਦਾ ਨਹੀਂ, ਕਿਉਂਕਿ ਇੱਕ ਡੱਬਾ ਹਲਕਾ ਖਾਲੀ ਰਹਿ ਜਾਣਾ ਵਾ। ਮੇਰੇ ਅੰਦਾਜ਼ੇ ਨਾਲ ਇਹ ਜਿਹੜਾ ਸੀ ਦੋ ਡੱਬਿਆਂ 'ਚ ਆਉਣਾ ਸੀ, ਪਰ ਨਹੀਂ, ਇਹ ਇੱਕ ਦੇ ਵਿੱਚ ਹੀ ਆਇਆ। ਚਲੋ ਕੋਈ ਗੱਲ ਨਹੀਂ, ਇਹਨੂੰ ਆਪਾਂ ਚੰਗੀ ਤਰ੍ਹਾਂ ਭਰ ਲੈਂਦੇ ਹਾਂ। ਫਿਰ ਦੂਸਰੇ ਵਿੱਚ ਆਪਾਂ ਥੋੜ੍ਹਾ ਦੂਸਰਾ ਜਿਹੜਾ ਲਸਣ ਦਾ ਅਚਾਰ ਪਹਿਲਾਂ ਵਾਲਾ ਉਹ ਪਾ ਲਵਾਂਗੇ। ਲਓ ਬਈ, ਪਹਿਲਾਂ ਵੀ ਆਪਾਂ ਅਚਾਰ ਬਣਾਇਆ ਤੇ ਬੜਾ ਵਧੀਆ ਰਿਹਾ। ਜਿਹੜੇ ਭੈਣ ਭਰਾ ਨੇ ਉਹ ਖਾਧਾ, ਪਸੰਦ ਬਹੁਤ ਕੀਤਾ। ਤੇ ਹੁਣ ਆਪਾਂ ਇੱਕ ਵਾਰੀ ਫੇਰ ਇਹ ਵਾਲਾ ਅਚਾਰ ਬਣਾ ਲਿਆ। ਇਹ ਅਚਾਰ ਤੁਸੀਂ ਸਿਰਫ ਪਾਣੀ ਵਾਲਾ ਚਮਚਾ ਨਾ ਲਗਾਇਓ, ਬਾਕੀ ਤੁਸੀਂ ਸਾਲ ਭਰ ਜਿਸ ਤਰ੍ਹਾਂ ਮਰਜ਼ੀ ਇਹਨੂੰ ਰੱਖਿਓ ਤੇ ਖਾਇਓ, ਕਿਉਂਕਿ ਇਹ ਸਿਆਣੇ ਹੀ ਖਾਂਦੇ ਆ, ਇਸ ਕਰਕੇ ਛੇਤੀ ਖਤਮ ਵੀ ਨਹੀਂ ਹੁੰਦਾ ਵਾ। ਤੇ ਇਹਦੇ ਵਿੱਚ ਹੁਣ ਮੈਂ ਨਾ ਥੋੜ੍ਹਾ ਜਿਹਾ ਨਾ ਪੁਰਾਣਾ ਅਚਾਰ ਪਾਉਣ ਡਈ ਹਾਂ, ਕਿਉਂਕਿ ਉਹ ਅਚਾਰ ਘੱਟ ਆ, ਲਸਣ ਘੱਟ ਆ। ਇਹ 'ਚ ਆਪਾਂ ਜਿਹੜਾ ਪਹਿਲਾਂ ਤੋਂ ਬਣਾਇਆ ਹੋਇਆ ਉਹ ਪਾਉਂਦੇ ਆ। ਇਹ ਜ਼ਿਆਦਾ ਪੁਰਾਣਾ ਨਹੀਂ ਆ, ਆਪਾਂ ਇਹ ਵੀ ਰੈਸਪੀ ਤੁਹਾਡੇ ਨਾਲ ਸ਼ੇਅਰ ਕੀਤੀ ਸੀ। ਇਹਦੇ ਵਿੱਚ ਆਪਾਂ ਜਿਹੜਾ ਕੱਚਾ ਸਰ੍ਹੋਂ ਦਾ ਤੇਲ ਪਾਇਆ ਸੀ ਤੇ ਜਿਹੜਾ ਹੁਣ ਆਪਾਂ ਅਚਾਰ ਪਾਇਆ ਉਹ 'ਚ ਆਪਾਂ ਸਾੜ ਕੇ ਪਾਇਆ। ਤੁਸੀਂ ਦੋਨੇ ਤਰੀਕਿਆਂ ਨਾਲ ਪਾ ਸਕਦੇ ਆ, ਪਰ ਮੇਰੇ ਹਿਸਾਬ ਦੇ ਨਾਲ ਜਿਹੜਾ ਸਾੜ ਕੇ ਪਾਇਆ ਹੋਇਆ ਤੇਲ ਵਾ ਨਾ, ਉਹਦੇ ਨਾਲ ਖੰਘ ਨਹੀਂ ਲੱਗਦੀ ਆ, ਠੀਕ ਹੈ। ਜਦੋਂ ਆਪਾਂ ਅਚਾਰ ਦੇ ਵਿੱਚ ਕੱਚਾ ਤੇਲ ਪਾਉਂਦੇ ਹਾਂ ਤੇ ਇੱਕ ਤੁਸੀਂ ਅਕਸਰ ਵੇਖਿਆ ਹੋਣਾ ਕਿ ਇਹਦੇ 'ਚ ਫਿਰ ਮਿਰਚ ਜਿਹੜੀ ਐਡ ਹੋ ਕੇ ਨਾ, ਜਦੋਂ ਗਲ ਨੂੰ ਲੱਗਦਾ ਨਾ ਤੇ ਉੱਥੋਂ ਆ ਜਾਂਦਾ, ਖੰਘ ਲੱਗ ਜਾਂਦੀ, ਪਰ ਸਾੜ ਕੇ ਪਾਓ ਤਾਂ ਖੰਘ ਨਹੀਂ ਲੱਗਦੀ। ਹੁਣ ਇੱਕ ਡੱਬਾ ਆਪਾਂ ਭਰ ਲਾਂਗੇ ਮਿਕਸ ਅਚਾਰ ਦਾ। ਮਿਕਸ ਅਚਾਰ ਦੀ ਰੈਸਪੀ ਵੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਆ, ਤੁਸੀਂ ਮੇਰੇ ਚੈਨਲ ਤੇ ਵੇਖ ਸਕਦੇ ਜੀ ਕਿ ਆਪਾਂ ਇਹ ਮਿਕਸ ਅਚਾਰ ਕਿੱਦਾਂ ਬਣਾਇਆ। ਦੇਖ ਸਕਦੇ ਆ ਅਚਾਰ ਕਿੰਨਾ ਸੋਹਣਾ ਵਧੀਆ ਬਣ ਕੇ ਤਿਆਰ ਵੀ ਹੋ ਗਿਆ ਔਰ ਖਾਣ 'ਚ ਵੀ ਇੰਨਾ ਸਵਾਦ ਆ। ਜਿਸ ਜਿਸ ਨੇ ਮੈਨੂੰ ਖਾਧਾ ਵਾ, ਸਭ ਨੇ ਬਹੁਤ ਪਸੰਦ ਕੀਤਾ ਵਾ। ਵੈਸੇ ਵੀ ਤੁਸੀਂ ਪਰੌਂਠੇ ਦੇ ਨਾਲ ਵੀ ਖਾ ਸਕਦੇ ਆ, ਬਹੁਤ ਮਜ਼ਾ ਆਉਂਦਾ, ਬੜਾ ਆਨੰਦ ਆਉਂਦਾ। ਤੇ ਕਦੀ ਤੁਸੀਂ ਸਫ਼ਰ ਦੇ ਵਿੱਚ ਵੀ ਖੜਨਾ ਹੋਵੇ ਤੇ ਖੜ੍ਹ ਸਕਦੇ ਆ, ਜੇ ਸਬਜ਼ੀ ਨਾ ਹੋਵੇ ਤੇ ਤੁਸੀਂ ਬੱਚਿਆਂ ਨੂੰ ਟਿਫਨ 'ਚ ਵੀ ਦੇ ਸਕਦੇ ਆ। ਲਓ ਬਈ, ਅਚਾਰ ਇੱਥੇ ਇੱਕ ਵਾਰੀ ਫੇਰ ਤੋਂ ਖਤਮ ਹੋ ਗਿਆ ਤੇ ਹੁਣ ਥੋੜ੍ਹਾ ਹੋਰ ਅਚਾਰ ਬਣਾ ਕੇ ਰੱਖਣਾ ਹੋਊਗਾ। ਸੋ ਅਚਾਰ ਨੂੰ ਆਪਾਂ ਇਸ ਤਰ੍ਹਾਂ ਹੀ ਬਣਾਉਂਦੇ ਰਹਿੰਦੇ ਹਾਂ, ਬਸ ਪਾਉਂਦੇ ਰਹਿੰਦੇ ਹਾਂ ਤੇ ਖਤਮ ਕਰਦੇ ਰਹਿੰਦੇ ਹਾਂ। ਚੀਜ਼ਾਂ ਹੁੰਦੀਆਂ ਇਸੇ ਵਾਸਤੇ ਆ ਕਿ ਤੁਸੀਂ ਉਹਨਾਂ ਨੂੰ ਬਣਾਓ ਤੇ ਖਤਮ ਕਰੋ। ਔਰ ਇਹ ਆਪਾਂ ਅੱਜ ਕਰਤਾ ਪੈਕ, ਇਹ ਜਾਣ ਦਿਆ ਵਾ ਪਾਰਸਲ। ਇਹ 'ਚ ਆਪਾਂ ਤਿੰਨ ਤਰ੍ਹਾਂ ਦੇ ਅਚਾਰ ਪਾਏ ਆ। ਇੱਕ ਅਚਾਰ ਆਪਣਾ ਆਪਾਂ ਔਲਿਆਂ ਦਾ, ਇੱਕ ਵਾ ਮਿਕਸ ਅਚਾਰ ਤੇ ਦੋ ਲਸਣ ਦੇ ਅਚਾਰ ਦੇ ਡੱਬੇ ਆ, ਠੀਕ ਆ। ਔਰ ਇੱਥੇ ਆਪਾਂ ਨਾਰੀਅਲ ਦਾ ਤੇਲ ਜਿਹੜਾ ਕੋਕੋਨਟ ਆਇਲ, ਇਹ ਕਿਸੇ ਨੇ ਮੰਗਿਆ ਸੀ, ਉਹਨਾਂ ਵਾਸਤੇ ਇਹ, ਔਰ ਨਾਲ ਆਪਾਂ ਉਹਨਾਂ ਨੂੰ ਘਰ ਦਾ ਬਣਾਇਆ ਹੋਇਆ ਆਪਣਾ ਆਂਵਲੇ ਦਾ ਚੂਰਨ ਦਿੱਤਾ ਵਾ। ਸੋ ਲਓ ਬਈ, ਪਾਰਸਲ ਆਪਣੇ ਤਿਆਰ ਹੋ ਗਿਆ। ਸੋ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ।